ਸਰਕਾਰ ਦਾ ਬੋਰਡ ਹੀ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਸਿੱਧਮ ਸਿੱਧਾ ਜ਼ਿੰਮੇਵਾਰੀ ਹੈ ਜਿਹੜੀ ਉਹ ਸਰਕਾਰ ਦੀ ਲਾਈ ਹੈ। ਤੁਸੀਂ ਇਸ ਗੱਲ ਤੇ ਜ਼ਿਆਦਾ ਜ਼ੋਰ ਦੇਣਾ ਕਿ ਪੰਜਾਬ ਦੇ ਨੌਜਵਾਨਾਂ ਦੀ ਹਰਾਸਮੈਂਟ ਬੋਰਡ ਨਾ ਕਰਨ ਦੀ ਬਜਾਏ ਪੰਜਾਬ ਸਰਕਾਰ ਕਰ ਰਹੀ ਹੈ। ਦੂਜੀ ਗੱਲ, ਸੀਐਮ ਸਾਹਿਬ ਦੱਸਦੇ ਨੇ ਆਪਣੇ ਬਿਆਨਾਂ ਦੇ ਵਿੱਚ ਕਿ ਅਸੀਂ ਇੰਨੀਆਂ ਭਰਤੀਆਂ ਕੱਢੀਆਂ, ਭਰਤੀਆਂ ਨਿਕਲੀਆਂ ਬਕਾਇਦਾ, ਉਹਦੇ 'ਚ ਕੋਈ ਝੂਠ ਨਹੀਂ, ਪਰ ਜਿਹੜੀ ਉਹਨਾਂ ਦਾ ਅੰਦਰਲਾ ਝੋਲ ਹੈ, ਅੰਦਰਲੀ ਸੱਚਾਈ ਹੈ, ਉਹ ਤੁਸੀਂ ਬਿਆਨ ਕਰਨੀ ਹੈ। ਭਰਤੀਆਂ ਜ਼ਰੂਰ ਨਿਕਲੀਆਂ ਨੇ, ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਤੱਕ ਪੇਪਰ ਨਹੀਂ ਹੋ ਰਹੇ ਹੈਗੇ। ਇਹ ਤਾਂ ਚਲੋ ਐਸਐਸ ਬੋਰਡ ਦੀ ਗੱਲ ਹੋ ਗਈ। ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਦੋ ਮੁੱਦਿਆਂ ਨੂੰ ਲੈ ਕੇ ਸੱਤਾ 'ਚ ਆਈ ਸੀ, ਇੱਕ ਸਿੱਖਿਆ ਤੇ ਦੂਜਾ ਸਿਹਤ। ਜਦੋਂ ਦੀ ਪਾਰਟੀ ਸੱਤਾ 'ਚ ਆਈ ਹੈ, ਸਿੱਖਿਆ ਵਿਭਾਗ ਦੇ ਵਿੱਚ ਇੱਕ ਵੀ ਭਰਤੀ ਹੋਈ ਹੋਵੇ ਤਾਂ ਦੱਸ ਦਿਓ, ਸਿਹਤ ਵਿਭਾਗ ਦੇ ਵਿੱਚ ਕੋਈ ਨਵੀਂ ਭਰਤੀ ਹੋਈ ਹੋਵੇ ਇਸ ਪਾਰਟੀ ਦੇ ਦੌਰਾਨ ਤਾਂ ਦੱਸ ਦਿਓ। ਦੋ ਹਜ਼ਾਰ ਵੀਹ ਤੋਂ ਤੇਈ ਚੌਂਹਠ ਦੀ ਭਰਤੀ ਰੁਲਦੀ ਪਈ ਹੈ ਪਿਛਲੀ ਸਰਕਾਰ ਟਾਈਮ ਤੋਂ। ਪੰਜ ਪੰਜ ਸਾਲਾਂ ਦੇ ਵਿੱਚ ਦੇਖੋ, ਗੱਲ ਬਹੁਤ ਜ਼ਮੀਨੀ ਪੱਧਰ ਦੀ ਹੈ, ਪਰ ਇਹ ਜਿਹਤੇ ਬੀਤਦੀ ਹੈ ਉਸੇ ਨੂੰ ਪਤਾ ਹੈ। ਪੰਜ ਸਾਲਾਂ ਦੇ ਵਿੱਚ ਜਦੋਂ ਕੋਈ ਜੌਬ ਲੈ ਲੈਂਦਾ ਤਾਂ ਉਸਨੇ ਆਪਣੇ ਘਰ ਦੀ ਵੀ ਸੈਟਲਮੈਂਟ ਕਰਨੀ ਹੁੰਦੀ ਹੈ, ਚਾਹੇ ਉਹਦੇ ਵਿਆਹ ਨੂੰ ਲੈ ਕੇ ਆਪਾਂ ਦੇਖ ਲਈਏ, ਚਾਹੇ ਅੱਗੇ ਪਰਿਵਾਰ ਨੂੰ ਲੈ ਕੇ। ਇੱਕ ਬੰਦੇ ਨੂੰ ਜੌਬ ਮਿਲਣ ਦੇ ਨਾਲ ਉਹਦੇ ਨਾਲ ਘੱਟੋ ਘੱਟ ਸੌ ਤੋਂ ਡੇਢ ਸੌ ਬੰਦਾ ਜਿਹੜਾ ਉਹ ਪ੍ਰਭਾਵਿਤ ਹੁੰਦਾ, ਸਿੱਧੇ ਰੂਪ 'ਚ ਜਾਂ ਫਿਰ ਅਸਿੱਧੇ ਰੂਪ 'ਚ। ਜਿਹੜਾ ਇਹ ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਨੌਜਵਾਨਾਂ ਨੂੰ ਹਰਾਸ਼ ਕਰ ਰਹੇ ਨੇ, ਇਹ ਚਾਲੀ ਪੰਜਾਹ ਹਜ਼ਾਰ ਨੌਜਵਾਨ ਨਹੀਂ ਹਰਾਸਮੈਂਟ ਹੋ ਰਿਹਾ, ਇਹਦੇ ਨਾਲ ਘੱਟੋ ਘੱਟ ਚਾਰ ਪੰਜ ਲੱਖ ਸਿੱਧੇ ਰੂਪ 'ਚ ਜਾਂ ਸਿੱਧੇ ਰੂਪ 'ਚ ਨੌਜਵਾਨ ਵੀ ਤੇ ਪਰਿਵਾਰ ਵੀ ਪ੍ਰਭਾਵਿਤ ਹੋ ਰਹੇ ਨੇ। ਸੋ ਮੇਰੀ ਬੇਨਤੀ ਹੈ ਕਿ ਜਾਗੋ, ਆਪਣੇ ਹੱਕਾਂ ਨੂੰ ਪਹਿਚਾਣੋ। ਆਉਣ ਵਾਲੀ ਦਸ ਮਾਰਚ ਨੂੰ ਐਸਐਸ ਬੋਰਡ ਮੂਹਰੇ ਆਪਾਂ ਇੱਕ ਵੱਡਾ ਧਰਨਾ ਲਾਉਣ ਜਾ ਰਹੇ ਹਾਂ, ਜਿਹੜਾ ਕਿ ਪਰਮਾਨੈਂਟ ਧਰਨਾ ਹੋਊਗਾ। ਸੋ ਸਾਰੇ ਹੀ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਸਹਿਯੋਗ ਦਿਓ, ਇੱਥੇ ਤੁਸੀਂ ਪਹੁੰਚਣਾ ਵੀ ਹੈ। ਜੇਕਰ ਕੁੜੀਆਂ ਧਰਨੇ 'ਚ ਪਹੁੰਚਦੀਆਂ ਨੇ ਤਾਂ ਅਸੀਂ ਉਹਨਾਂ ਦਾ ਵਿਸ਼ੇਸ਼ ਪ੍ਰਬੰਧ ਕਰਾਂਗੇ, ਉਹਨਾਂ ਦੇ ਰਹਿਣ ਦਾ ਵੀ ਪ੍ਰਬੰਧ ਕੀਤਾ ਜਾਊਗਾ, ਹਰ ਪ੍ਰਕਾਰ ਦਾ ਪ੍ਰਬੰਧ ਇੱਥੇ ਅਸੀਂ ਆਪ ਕਰਾਂਗੇ। ਸੋ ਸਾਰੇ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਹੱਕਾਂ ਨੂੰ ਪਹਿਚਾਣਦੇ ਹੋਏ ਦਸ ਮਾਰਚ ਨੂੰ ਐਸਐਸ ਬੋਰਡ ਮੂਹਰੇ ਤੁਸੀਂ ਦੁਬਾਰਾ ਫੇਰ ਪਹੁੰਚਣਾ। ਧੰਨਵਾਦ।
ਨਹੀਂ ਜੀ, ਉਸ ਤੋਂ ਪਹਿਲਾਂ ਇਹ।